ਮਿਜਾਜ਼ ਬਦਲਿਆ।
ਜਾਰੀ ਰਹੂਗਾ।
ਦੱਸ ਕੇ ਪੰਜਾਬ 'ਚ ਕਈ ਥਾਵਾਂ ਤੇ ਮੀਂਹ ਪੈ ਰਿਹਾ ਹੈ।
ਅਸੀਂ ਮੁੱਖ ਮੰਤਰੀ ਦੀ ਕੋਠੀ ਦੇ ਬਾਹਰ ਕੇ ਜਾਵਾਂਗੇ।
ਚੰਡੀਗੜ੍ਹ 'ਚ ਵੀ ਬਾਰਿਸ਼ ਹੋ ਰਹੀ ਹੈ।
ਮੇਰਾ ਖਿਆਲ ਹੈ ਰਿਹਾ ਕਰੇ ਬਿਨਾਂ ਗਾਹਾਂ ਦੀ ਕਰਨਾ ਕੀ ਹੈ ਉਹ ਬਾਰੇ ਦੱਸਾਂਗੇ।
ਕੁਝ ਹਿੱਸਿਆਂ 'ਚ ਗੜੇਮਾਰੀ ਹੋਣ ਦੀ ਵੀ ਸੰਭਾਵਨਾ ਜ਼ਾਹਰ ਕੀਤੀ ਗਈ ਹੈ ਮੌਸਮ ਵਿਭਾਗ ਦੇ ਵੱਲੋਂ।
ਅਸੀਂ ਘਰ ਵਾਪਸ ਨਹੀਂ ਜਾਵਾਂਗੇ, ਮਤਲਬ ਸਾਡਾ ਅੰਦੋਲਨ ਚੱਲਦਾ ਹੀ ਰਹੂਗਾ।
ਦੱਸ ਕੇ ਪਹਾੜਾਂ 'ਚ ਬਰਫ਼ਬਾਰੀ ਦਾ ਦੌਰ ਸ਼ੁਰੂ ਹੋ ਚੁੱਕਿਆ ਹੈ।
ਕਿੱਥੇ ਚੱਲੇ ਉਹ ਗਾਹਾਂ ਸੋਚਾਂਗੇ ਵੀ ਉੱਥੇ ਹੀ ਚਲਾਉਣਾ ਕਿ ਦੁਬਾਰਾ ਉਹਨੂੰ ਗਾਹਾਂ ਲਿਜਾਣਾ ਹੈਗਾ।
ਮੀਂਹ ਕਾਰਨ ਤਾਪਮਾਨ 'ਚ ਮੁੜ ਤੋਂ ਗਿਰਾਵਟ ਜੋ ਹੈ ਦਰਜ ਕੀਤੀ ਗਈ ਹੈ। ਇਸ ਦੇ ਵਿਚਾਲੇ ਆਈਐਮਡੀ ਦੇ ਵੱਲੋਂ ਚਾਰ ਫਰਵਰੀ ਤੱਕ ਮੀਂਹ ਦਾ ਅਲਰਟ ਵੀ ਜਾਰੀ ਕੀਤਾ ਗਿਆ ਤੇ ਉੱਤਰ ਭਾਰਤ 'ਚ ਕੜਾਕੇ ਦੀ ਠੰਡ ਪੈ ਰਹੀ ਹੈ ਤੇ ਹੁਣ ਬਰਫ਼ਬਾਰੀ ਦਾ ਇੰਤਜ਼ਾਰ ਸੈਲਾਨੀਆਂ ਦੇ ਵੱਲੋਂ ਕੀਤਾ ਜਾ ਰਿਹਾ ਹੈ।
ਤੇ ਜੇ ਅੱਜ ਸਾਡੇ ਨਾਲ ਪ੍ਰਸ਼ਾਸਨ ਨੇ ਮੀਟਿੰਗ ਕਰੀ ਹੈ ਤਾਂ ਇਹ ਲੋਕਾਂ ਦਾ ਏਕਾ, ਨੌਜਵਾਨਾਂ ਦਾ ਏਕਾ, ਨੌਜਵਾਨਾਂ ਦੀ ਹਿੰਮਤ, ਜਥੇਬੰਦੀਆਂ ਦੇ ਆਗੂ, ਸੰਸਥਾ, ਦੂਜੀਆਂ ਸੰਸਥਾਵਾਂ, ਬਾਈ ਲੱਖਾ ਖੜਾ, ਹੋਰ ਸਾਰੇ ਜਿਹੜੇ ਖੜੇ ਆ, ਸਾਡੇ ਲੀਡਰ ਖੜੇ ਨੇ, ਇਹਨਾਂ ਦਾ ਇਹ ਏਕਤਾ ਕਰਕੇ ਦਬਾਅ ਪੈ ਕੇ ਅੱਜ ਮੇਰਾ ਖਿਆਲ ਕੁਝ ਕਿਸਾਨ ਜਥੇਬੰਦੀਆਂ ਨੇ, ਕੁਝ ਦੂਸਰੀਆਂ ਜਥੇਬੰਦੀਆਂ ਨੇ, ਸਤਾਰਾਂ ਅਠਾਰਾਂ ਜਥੇਬੰਦੀਆਂ ਹੈਗੀਆਂ ਜਿਹੜੀਆਂ।
ਬਰਫ਼ਬਾਰੀ ਹੋ ਰਹੀ ਹੈ, ਜਿਸ ਦੇ ਚਲਕੇ ਮੈਦਾਨਾਂ ਦਾ ਵੀ ਜੋ ਪਾਰਾ ਹੈ ਉਹ ਡਿੱਗਿਆ ਹੈ ਤੇ ਪੰਜਾਬ ਸਮੇਤ ਉੱਤਰ ਭਾਰਤ 'ਚ ਮੌਸਮ ਦਾ ਮਿਜਾਜ਼ ਬਦਲਿਆ ਹੈ। ਪੰਜਾਬ 'ਚ ਕਈ ਥਾਵਾਂ ਤੇ ਮੀਂਹ ਪੈ ਰਿਹਾ ਹੈ। ਇਸ ਦੇ ਵਿਚਾਲੇ ਦੱਸ ਕੇ ਚੰਡੀਗੜ੍ਹ 'ਚ ਵੀ ਹਲਕੀ ਬਾਰਿਸ਼ ਹੋ ਰਹੀ ਹੈ ਤੇ ਕੁਝ ਹਿੱਸਿਆਂ
ਹਾਂ।
ਹਾਂਜੀ, ਅੱਜ ਇੱਥੇ ਜਿਹੜਾ ਭਾਨੇ ਸਿੱਧੂ ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਤਕਰੀਬਨ ਪੰਜਾਬ ਦੇ ਸਾਰੇ ਹੀ ਫਰੰਟ ਜਿਹੜੇ ਆ, ਚਾਹੇ ਉਹ ਐਸਕੇਐਮ ਹੋਵੇ, ਸੈਂਤੀ ਜਥੇਬੰਦੀਆਂ ਉਹਨਾਂ ਵੱਲੋਂ ਰੁਲਦੂ ਜੀ ਆਏ ਸੀਗੇ, ਉੱਤਰੀ ਭਾਰਤ ਦੀਆਂ ਅਠਾਰਾਂ ਜਥੇਬੰਦੀਆਂ ਉਹਨਾਂ ਵੱਲੋਂ ਮੈਂ ਤੇ ਲੌਂਗੋਵਾਲ ਸਾਹਿਬ ਆਏ ਸੀਗੇ।
'ਚ ਗੜੇਮਾਰੀ ਹੋਣ ਦੀ ਵੀ ਸੰਭਾਵਨਾ ਹੈ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਕਹਿ ਸਕਦੇ ਹਾਂ ਕਿ ਠੰਡ ਤੋਂ ਨਿਜਾਤ ਮਿਲਣ ਵਾਲੀ ਨਹੀਂ ਹੈ। ਪਹਾੜਾਂ 'ਚ ਬਰਫ਼ਬਾਰੀ ਦਾ ਜੋ ਦੌਰ ਹੈ ਸ਼ੁਰੂ ਹੋ ਚੁੱਕਿਆ ਹੈ। ਹਾਲਾਂਕਿ ਇਸ ਵਾਰ ਜੋ ਸਨੋਫਾਲ ਹੈ ਕਾਫੀ ਲੇਟ ਪਈ ਹੈ। ਸੈਲਾਨੀਆਂ ਦੇ ਵੱਲੋਂ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ, ਸਥਾਨਕ ਲੋਕਾਂ ਦੇ ਵੱਲੋਂ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ। ਤੇ ਮੇਰੇ ਨਾਲ ਮੇਰੇ ਸਹਿਯੋਗੀ live ਅੰਕਿਤ ਦੋਦਾਨੀ ਪੰਚਕੁਲਾ ਤੋਂ ਮੌਜੂਦ ਨੇ।
ਇਸੇ ਤਰ੍ਹਾਂ ਗੈਰ ਰਾਜਨੀਤਿਕ ਐਸਕੇਐਮ ਆ ਜਿਹੜਾ, ਉਹਦੇ ਵੱਲੋਂ ਸਾਡੇ ਸਿੱਧੂਪੁਰ ਵਾਲੇ ਸਾਥੀ ਆਏ ਸੀ।
ਅੰਕਿਤ, ਜਾਨਣਾ ਚਾਹਾਂਗੇ ਕਿ ਪੰਚਕੁਲਾ 'ਚ ਤੁਸੀਂ ਇਸ ਟਾਈਮ ਕਿੱਥੇ ਮੌਜੂਦ ਹੋ, ਕੀ ਕੁਝ ਟੈਂਪਰੇਚਰ ਦਰਜ ਕੀਤਾ ਗਿਆ ਹੈ ਤੇ ਮੌਸਮ ਦਾ ਤਾਜ਼ਾ ਅਪਡੇਟ, ਕੀ ਪੰਚਕੁਲਾ 'ਚ ਵੀ ਬਾਰਿਸ਼ ਹੋ ਰਹੀ ਹੈ?
ਇਸ ਤੋਂ ਇਲਾਵਾ ਹੋਰ ਚੜੂਨੀ ਸਾਹਿਬ ਦੀ ਜਥੇਬੰਦੀ ਆ ਵੀ ਕੋਈ ਵੀ ਇਹੋ ਜਿਹਾ ਪੰਜਾਬ ਦਾ ਹੈ ਨਹੀਂਗਾ ਧਿਰ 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 ਨਹੀਂ ਬਚੀਗੀ ਜਿਹੜੀ ਇਸ ਤੋਂ ਬਾਹਰ ਹੋਵੇ। ਇਸ ਕਰਕੇ ਇਹ ਵੱਡੀ ਇੱਕ ਮੁਹਿੰਮ ਬਣ ਗਈ ਸੀਗੀ।
बिल्कुल, पंचकुला में भी सुबह बारिश हुई है और हरियाणा की अगर बात करें तो हरियाणा के अंदर भी जींद की बात करें, सिरसा की बात करें, हिसार की बात करें, इन जिलों के अंदर बारिश हुई है और पटियाला में भी बारिश हुई है, पंजाब के पटियाला में भी बारिश हुई है और भी कई जगह बारिश हुई है, क्योंकि बारिश का पहले से ही ये पूर्वानुमान था कि इकतीस तारीख से बारिश शुरू होगी और जो कि चार फरवरी तक चल सकती है।
ਇਕੱਠ ਤੁਸੀਂ ਕੱਲ੍ਹ ਵਾਲਾ ਵੀ ਦੇਖਿਆ ਤੇ ਆਉਣ ਵਾਲੇ ਦਿਨਾਂ 'ਚ ਵੀ ਇਹ ਹੋਰ ਵਧਣੀ ਆ, ਕਿਉਂਕਿ ਹੋਰ ਨੌਜਵਾਨਾਂ ਦੀਆਂ ਸਾਰੀਆਂ ਜਥੇਬੰਦੀਆਂ ਵਾ, ਧਾਰਮਿਕ ਜਥੇਬੰਦੀਆਂ ਵਾ, ਪੰਜਾਬ ਦੀ ਇੱਕ ਵੀ ਜਥੇਬੰਦੀ ਇਹੋ ਜਿਹੀ ਨਹੀਂ ਜਿਹੜੀ ਇਸ ਘੋਲ ਤੋਂ ਬਾਹਰ ਆ। ਦੂਸਰੀ ਗੱਲ, ਕੱਲ੍ਹ ਦੀ ਜਿਹੜੀ ਮੀਟਿੰਗ ਹੋਣੀ ਹੈ ਉਹ ਇਹ ਫਾਈਨਲ ਕਰੂਗੀ ਗੱਲ ਨੂੰ ਵੀ ਇਸ ਘੋਲ ਨੇ ਅੱਗੇ ਕਿੱਧਰ ਜਾਣਾ ਵਾ। ਜੇ ਤਾਂ ਸਰਕਾਰ ਮਤਲਬ ਪੋਜ਼ਿਟਿਵ ਤਰੀਕੇ ਨਾਲ ਆਊਗੀ, ਸਾਰੇ ਪਰਚੇ ਰੱਦ ਕਰੂ ਜੋ ਸਾਡੀ ਮੰਗ ਆ ਤੇ ਭਾਨੇ ਨੂੰ ਰਿਹਾ ਕਰੂਗੀ, ਫਿਰ ਉਸ ਢੰਗ ਨਾਲ ਸੋਚਾਂਗੇ।
तो अब चार फरवरी तक बारिश होने की उम्मीद है। हालांकि जो अभी तीन दिन से मौसम की अगर बात करें तो हरियाणा के अंदर मौसम दिन के अंदर साफ नजर आ रहा था, धूप निकल रही थी, पंचकुला के अंदर भी धूप निकल रही थी, चंडीगढ़ में भी धूप नजर आ रही थी।
ਜੇ ਸਰਕਾਰ ਹਜੇ ਵੀ ਮਤਲਬ ਕਿ ਇਹ ਸੋਚਦੀ ਹੈ ਵੀ ਭਾਨੇ ਤੇ ਕੋਈ ਹੋਰ ਪਰਚੇ ਪਾਉਣੇ ਆ ਜਾਂ ਭਾਨੇ ਨੂੰ ਹੋਰ ਤਸ਼ੱਦਦ ਦਾ ਸ਼ਿਕਾਰ ਬਣਾਉਣਾ, ਫਿਰ ਉਸ ਢੰਗ ਨਾਲ ਸੋਚਾਂਗੇ ਵੀ ਅੰਦੋਲਨ ਨੂੰ ਹੋਰ ਕਿਵੇਂ ਵੱਡਾ ਕੀਤਾ ਜਾਵੇ, ਹੋ ਇਹਨੂੰ ਪੂਰੇ ਪੰਜਾਬ ਨੂੰ ਕਿਵੇਂ ਇਕੱਠਾ ਕਰਕੇ ਜਿਹੜੀ ਭਗਵੰਤ ਮਾਨ ਸਰਕਾਰ ਜਿਹੜੀ ਨੌਜਵਾਨਾਂ ਨੂੰ ਜਵਾਨਬੰਦੀ ਤੇ, ਇਕੱਲੇ ਨੌਜਵਾਨਾਂ ਤੇ ਕਿਉਂ ਤੁਹਾਡੇ ਮੀਡੀਆ ਦੀ ਜਵਾਨਬੰਦੀ ਕੀਤੀ ਜਾ ਰਹੀ ਹੈ, ਵੀ ਇਸ ਸਾਰੇ ਵਰਤਾਰੇ ਤੋਂ ਭਗਵੰਤ ਮਾਨ ਸਰਕਾਰ ਨੂੰ ਕਿਸ ਤਰ੍ਹਾਂ ਪਿੱਛੇ ਧੱਕਿਆ ਜਾਵੇ, ਇਹ ਸਾਰੀ ਵਿਉਂਤਬੰਦੀ ਕਰਾਂਗੇ।
लेकिन अगर अब बात की जाए धुंध की तो देर रात काफी ज्यादा धुंध पूरे हरियाणा के अंदर थी, पंजाब के काफी इलाकों के अंदर धुंध की चादर से लिपटा हुआ था। लेकिन जब सुबह बारिश हुई है तो उसके बाद धुंध की चादर हट गई है और बारिश के कारण ठंड ज्यादा नहीं बढ़ी है, लेकिन ठंड फिर भी है, ठिठुरन बढ़ी है।
ਕਿਉਂਕਿ ਜਿਵੇਂ ਲੱਖਾ ਵੀ ਪਹਿਲਾਂ ਬੋਲ ਕੇ ਗਿਆ ਵੀ ਮਸਲਾ ਸਿਰਫ ਇੱਕ ਭਾਨੇ ਦਾ ਨਹੀਂਗਾ, ਮਸਲਾ ਸਮੂਹ ਨੌਜਵਾਨਾਂ ਦਾ ਵਾ ਵੀ ਜਿਹੜਾ ਵੀ ਬੋਲਦਾ ਵਾ ਵੀ ਇਹਨਾਂ ਨੇ ਉਹ ਜਿਵੇਂ ਮੋਦੀ ਨੇ ਰਾਹ ਫੜਿਆ ਹੋਇਆ ਵਾ ਵੀ ਉਹ ਵਿਰੋਧੀ ਧਿਰ ਕੋਈ ਛੱਡਣੀ ਨਹੀਂ, ਰਹਿਣ ਹੀ ਨਹੀਂ ਦੇਣੀ ਗੀ ਵਿਰੋਧੀ ਧਿਰ।
और क्योंकि जिस तरह से बर्फबारी हुई है, वो शिमला से ऊपर के इलाके की बात करें, मनाली की बात करें, तो वहां से भी ठंड लगातार आ रही है। लगातार यही कहा जा रहा है कि पश्चिमी विक्षोभ का जो यह असर है वो यहाँ देखने को मिल रहा है, जो वेस्टर्न डिस्टर्बेंस है उसी का असर देखने को मिल रहा है।
ਉਸੇ ਤਰ੍ਹਾਂ ਪੰਜਾਬ ਚੱਲ ਰਿਹਾ ਵੀ ਨਾ ਮੀਡੀਆ ਰਹਿਣ ਦੇਣਾ ਉਲਟ ਬੋਲਣ ਵਾਲਾ, ਕੋਈ ਨੌਜਵਾਨ ਬੋਲਦਾ ਉਹ ਨਹੀਂ ਰਹਿਣ ਦੇਣਾਗਾ, ਜਿਹੜੀ ਵੀ ਵਿਰੋਧੀ ਧਿਰ ਆ ਉਹ ਖਤਮ ਕਰ ਦੇਣੀ ਆ। ਹੁਣ ਕਹਿਣ ਕਹਿਣ ਵੀ ਲੱਗ ਪਿਆ ਮਾਨ ਸਾਹਿਬ ਤਾਂ ਵੀ ਵਿਰੋਧੀ ਧਿਰ ਕਿਹੜੀ ਇੱਥੇ ਹੈ ਹੀ ਨਹੀਂ ਵਿਰੋਧੀ ਧਿਰ ਕੋਈ ਵੀ, ਜਿਹੜਾ ਉਹ ਰਾਹ ਤੇ ਚੱਲ ਰਹੇ ਆ ਉਹ ਬਹੁਤ ਖਤਰਨਾਕ ਰਾਹ ਵਾ।
तो अभी जो है लगातार आने वाले चार पांच दिनों तक भी बारिश रहने की संभावना है। हालांकि दिन के अंदर जो तापमान है वो ठीक रह सकता है क्योंकि धूप निकल सकती है।
ਜੇ ਰਾਜਕਰਤਾ ਧਿਰ ਦੇ ਮੂਹਰੇ ਕੋਈ ਬੋਲਣ ਵਾਲਾ ਨਾ ਹੋਊਗਾ, ਉਹਨਾਂ ਦੀਆਂ ਗਲਤੀਆਂ ਦੱਸਣ ਵਾਲਾ ਨਾ ਹੋਊਗਾ, ਫੇਰ ਤਾਂ ਇਹ ਇੱਕ ਤਰ੍ਹਾਂ ਦਾ ਤਾਨਾਸ਼ਾਹੀ ਰਾਜ ਬਣ ਗਿਆ ਵੀ ਜੋ ਮਰਜ਼ੀ ਫੜੀ ਜਾਣਗੇ, ਕੁੱਟੀ ਜਾਣਗੇ, ਜੋ ਮਰਜ਼ੀ ਕਰੀ ਜਾਣਗੇ।
अभी सुबह सुबह जो है बारिश हुई है, हल्की बारिश हुई है, कोई ज्यादा बारिश नहीं हुई है।
ਸੋ ਸਾਡੀ ਲੜਾਈ ਉਹਦੇ ਤਾਨਾਸ਼ਾਹੀ ਵਤੀਰੇ ਦੇ ਵਿਰੁੱਧ ਆ।
लेकिन जैसे पहले चौदह तारीख के बाद सकरात के बाद मौसम साफ हो जाया करता, छब्बीस जनवरी के बाद मौसम बिल्कुल साफ हो जाया करता, ठंड कम हो जाती थी,
ਸੋ ਪੰਜਾਬ ਦੇ ਲੋਕਾਂ ਨੂੰ ਸਾਰਿਆਂ ਨੂੰ ਅਪੀਲ ਆ ਵੀ ਜੇ ਆਪਾਂ ਇਕੱਠੇ ਹੋ ਕੇ ਨਾ ਲੜੇ, ਜੇ ਇਕੱਠੇ ਹੋ ਕੇ ਨਾ ਬੋਲੇ ਇਸ ਤਾਨਾਸ਼ਾਹੀ ਦੇ ਵਿਰੁੱਧ, ਫਿਰ
ਹੂੰ
उस ठंड से राहत अभी नहीं मिल पाई है।
ਅੱਜ ਇੱਕ ਭਾਨਾ ਕੱਲ੍ਹ ਨੂੰ ਹੋਰ ਭਾਨਾ ਆਊਗਾ।
जी।
ਜੀ ਅੰਕਿਤ, ਆਪ ਹਮੇਂ ਤਸਵੀरें ਵਿਖਾਉਂਦੇ ਰਹੋ ਤੇ ਮੈਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ।
ਆ ਤੁਹਾਡੇ ਚੈਨਲ ਕਿੰਨਿਆਂ ਦੇ ਡਾਤੇ ਆ, ਜਿਹੜਾ ਚੈਨਲ ਮਾੜਾ ਜਿਹਾ ਬੋਲਦਾ ਵਾ ਉਹਨੂੰ ਚੱਕ ਦਿੰਦੇ ਆ।
ਮਨੋਜ ਸ਼ਰਮਾ live ਪਟਿਆਲਾ ਤੋਂ ਸਾਡੇ ਨਾਲ ਜੁੜੇ ਹੋਏ ਨੇ।
ਸੋ ਇਹ ਤਾਨਾਸ਼ਾਹੀ ਨੂੰ ਪਿਛਾਂਹ ਹਟਾਉਣ ਵਾਸਤੇ ਤੇ ਤਾਨਾਸ਼ਾਹੀ ਖਤਮ ਕਰਾਉਣ ਵਾਸਤੇ ਸਾਡੀ ਲੜਾਈ ਆ ਤੇ ਅਸੀਂ ਲਗਾਤਾਰ ਲੜ ਰਹੇ ਆ।
ਮਨੋਜ, ਜਾਨਣਾ ਚਾਹਾਂਗੇ ਪਟਿਆਲਾ 'ਚ ਤੁਸੀਂ ਇਸ ਟਾਈਮ ਕਿੱਥੇ ਮੌਜੂਦ ਹੋ, ਕੀ ਕੁਝ ਟੈਂਪਰੇਚਰ ਦਰਜ ਕੀਤਾ ਗਿਆ ਹੈ ਪਟਿਆਲਾ ਦਾ ਤਾਜ਼ਾ ਜੋ ਮੌਸਮ ਦਾ ਅਪਡੇਟ, ਕੀ ਪਟਿਆਲਾ 'ਚ ਵੀ ਬਾਰਿਸ਼ ਹੋਣ ਦੇ ਆਸਾਰ ਨਜ਼ਰ ਆ ਰਹੇ ਨੇ?
ਤੇ ਕੱਲ੍ਹ ਦੀ ਮੀਟਿੰਗ ਫੈਸਲਾ ਕਰ ਦੂਗੀ ਵੀ ਇਸ ਲੜਾਈ ਨੇ ਅੱਗੇ ਕਿਹੜੇ ਪਾਸੇ ਨੂੰ ਜਾਣਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਭਾਨਾ ਸਿੰਘ ਸਿੱਧੂ, ਤੁਹਾਨੂੰ ਪਤਾ ਕਿ ਪਿਛਲੇ ਦਿਨਾਂ ਤੋਂ ਜੇਲ੍ਹ 'ਚ ਬੰਦ ਆ, ਉਸ ਨੂੰ ਲੈ ਕੇ ਅੱਜ ਪ੍ਰਸ਼ਾਸਨ ਨੇ ਸਾਨੂੰ ਬੁਲਾਇਆ ਸੀ।
ਬਿਲਕੁਲ ਸਰਬਜੋਤ, ਰਾਤ ਅੱਧੀ ਰਾਤ ਤੋਂ ਬਾਅਦ ਪਟਿਆਲਾ ਜ਼ਿਲ੍ਹੇ ਦੇ ਵਿੱਚ ਹਲਕੀ ਹਲਕੀ ਬਾਰਿਸ਼ ਹੋਈ ਹੈ, ਜਿਹਦੇ ਨਾਲ ਮੌਸਮ ਥੋੜਾ ਜਿਹਾ ਖੁੱਲ ਗਿਆ, ਯਾਨੀ ਕਿ ਸਾਫ਼ ਹੋ ਗਿਆ।
ਐਸਐਸਪੀ ਬਰਨਾਲਾ, ਐਸਐਸਪੀ ਬਠਿੰਡੇ ਦੇ ਨਾਲ ਗੱਲਬਾਤ ਹੋਈ ਹੈ।
ਪਰ ਜੇ ਰਾਤ ਦੀ ਗੱਲ ਕਰੀਏ ਤਾਂ ਦੇਰ ਰਾਤ ਤੱਕ ਜਿਹੜੀ ਧੁੰਦ ਹੈਗੀ ਉਹ ਛਾਈ ਰਹੀ ਸੀ ਤੇ ਜਦੋਂ ਹੁਣ ਬਾਰਿਸ਼ ਹੋਈ ਹੈ ਤਾਂ ਬਾਰਿਸ਼ ਦੇ ਨਾਲ ਧੁੰਦ ਹੈ ਜਿਹੜੀ ਉਹ ਘਟ ਗਈ ਹੈ ਤੇ ਉਹਦੇ ਨਾਲ ਦਿਨ ਦੇ ਵਿੱਚ ਉਮੀਦ ਇਹ ਹੈ ਕਿ ਜਿਹੜੀ ਬਾਰਿਸ਼ ਹੈਗੀ ਉਹਦੇ ਨਾਲ ਜਿਹੜਾ ਮੌਸਮ ਸਾਫ਼ ਹੋਇਆ, ਧੁੱਪ ਨਿਕਲੂਗੀ ਤੇ ਲੋਕਾਂ ਨੂੰ ਠੰਡ ਤੋਂ ਰਾਹਤ ਮਿਲੂਗੀ।
ਅਸੀਂ ਇੱਕੋ ਹੀ ਆਪਣੀ ਗੱਲ ਰੱਖੀ ਹੈ ਕਿ ਬਿਨਾਂ ਸ਼ਰਤ ਭਾਨਾ ਸਿੰਘ ਸਿੱਧੂ ਨੂੰ ਰਿਹਾ ਕਰਨਾ ਤੇ ਜਿਹੜੇ ਮੁਕੱਦਮੇ ਆ ਉਹ ਰੱਦ ਕੀਤੇ ਜਾਣ। ਇਹਦੇ ਉੱਤੇ ਹਲੇ ਗੱਲਬਾਤ ਜਿਹੜੀ ਉਹ ਸਿਰੇ ਨਹੀਂ ਚੜੀ ਆ। ਇਹ ਦੁਬਾਰਾ ਇਹ ਕਹਿੰਦੇ ਵੀ ਕੱਲ ਨੂੰ ਅਸੀਂ ਅਫਸਰਾਂ ਨੇ ਗੱਲ ਕਹੀ ਹੈ ਵੀ ਅਸੀਂ ਕੱਲ ਨੂੰ ਦੁਬਾਰਾ ਗਿਆਰਾਂ ਵਜੇ ਦੀ ਮੀਟਿੰਗ ਫੇਰ ਰੱਖੀ ਹੈ।
ਪਰ ਜੇ ਮੌਸਮ ਵਿਭਾਗ ਦੀ ਗੱਲ ਮੰਨੀਏ ਤਾਂ ਉਹਨਾਂ ਨੇ ਇਹੀ ਗੱਲ ਕਿਹਾ ਕਿ ਪੂਰਾ ਹਫਤਾ ਬੱਦਲਾਂ ਦੀ ਸੂਰਜ ਦੇ ਨਾਲ ਲੁਕਾ ਛਿਪੀ ਜਾਰੀ ਰਹੂਗੀ ਤੇ ਇਸ ਕਰਕੇ ਜਿਹੜਾ ਮੌਸਮ ਹੈਗਾ ਉਹਦੇ ਵਿੱਚ ਗਿਰਾਵਟ ਦਰਜ ਕੀਤੀ ਜਾਊਗੀ।
ਤੇ ਅਸੀਂ ਅਪੀਲ ਕਰਦੇ ਹਾਂ ਸਮੁੱਚੀ ਆਪਣੀ ਸੰਗਤ ਨੂੰ ਕਿ ਆਪਣਾ ਜਿਹੜਾ ਤਿੰਨ ਦਾ ਮਿਥਿਆ ਹੋਇਆ ਪ੍ਰੋਗਰਾਮ ਹੈ ਸੰਗਰੂਰ ਵਾਲਾ, ਉਹ ਜਿਉਂ ਦੀ ਤਿਉਂ ਬਰਕਰਾਰ ਰਹੂਗਾ, ਕਿਉਂਕਿ ਭਾਨਾ ਹਲੇ ਰਿਹਾ ਨਹੀਂ ਹੋਇਆ।
ਸੋ ਅੱਜ ਦੀ ਜਿਹੜੀ ਬਾਰਿਸ਼ ਹੋਈ ਹੈ ਜਾਂ ਲਗਾਤਾਰ ਜਿਹੜੀ ਬੂੰਦਾਬਾਂਦੀ ਹੋ ਰਹੀ ਹੈ, ਉਹਦੇ ਨਾਲ ਜਿਹੜਾ ਮੌਸਮ ਹੈ ਉਹ ਸਾਫ਼ ਹੋਇਆ ਤੇ ਸਾਫ਼ ਹੋਣ ਦੇ ਨਾਲ ਧੁੱਪ ਨਿਕਲਣ ਦੀ ਉਮੀਦ ਜਗੀ ਹੈ।
ਇਹ ਕੱਲ ਨੂੰ ਅਗਲੀ ਮੀਟਿੰਗ ਦੇ ਵਿੱਚ ਜਿਹੜੀ ਗੱਲਬਾਤ ਸਾਹਮਣੇ ਆਊਗੀ ਉਹ ਤੁਹਾਨੂੰ ਕੱਲ ਨੂੰ ਦੱਸ ਦਿਆਂਗੇ, ਪਰ ਤਿਆਰੀ ਫੁੱਲ ਰੱਖਿਓ, ਇੱਕ ਵਾਲੇ ਦੀ ਵੀ, ਧੂਰੀ ਵਾਲੇ ਦੀ ਵੀ, ਤੇ ਤਿੰਨ ਵਾਲਾ ਜਿਹੜਾ ਆਪਣਾ ਸੰਗਰੂਰ ਜਾਣਾ ਇਹਦੇ ਘਰ ਦੇ ਅੱਗੇ, ਉਹਦੀ ਵੀ ਤਿਆਰੀ ਫੁੱਲ ਰੱਖਿਓ।
ਪਰ ਜੇਕਰ ਗੱਲ ਕਰੀਏ ਠੰਡ ਤੋਂ ਬਚਣ ਦੀ ਤਾਂ ਠੰਡ ਬਿਲਕੁਲ ਨਹੀਂ ਘਟੀ ਤੇ ਠੰਡ ਦਾ ਪ੍ਰਕੋਪ ਲਗਾਤਾਰ ਜਾਰੀ ਰਹਿਣਾ ਹੈ, ਕਿਉਂਕਿ ਬਾਰਿਸ਼ ਦੇ ਨਾਲ ਠੰਡ ਹੋਰ ਵੱਧਦੀ ਹੈ। ਦੂਜੀ ਗੱਲ ਮੈਂ ਦੱਸਾਂ ਕਿ ਜਿਹੜਾ ਮਾਲਵਾ ਦਾ ਏਰੀਆ, ਪਟਿਆਲਾ, ਸੰਗਰੂਰ, ਮਾਨਸਾ ਦੀ ਜਿਹੜੀ ਬੈਲਟ ਹੈ, ਉਹਦੇ ਵਿੱਚ
ਕੀ ਕੀ ਤੁਸੀਂ ਪੁਰਦਾ
ਇੱਕ ਤਰੀਕ ਨੂੰ ਆਪਣੇ ਮਾਨ ਸਾਹਿਬ ਨੇ ਰੱਖਿਆ ਧੂਰੀ ਦੇ ਵਿੱਚ, ਜਿਹੜੇ ਐਮਪੀ ਨੇ ਇੱਥੋਂ ਉਹਨਾਂ ਨੇ, ਤੇ ਤਿੰਨ ਦਾ ਜਿਹੜਾ ਹੈਗਾ ਉਹ ਸਾਡਾ ਸਾਰਾ ਜਿੰਨੀਆਂ ਵੀ ਜਥੇਬੰਦੀਆਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਤਿੰਨ ਤਰੀਕ ਦਾ ਜਿਹੜਾ ਭਗਵੰਤ ਸਿੰਘ ਮਾਨ ਦਾ ਜਿਹੜਾ ਘਿਰਾਓ ਰੱਖਿਆ ਘਰ ਦਾ, ਉਧਰ ਨੂੰ ਜਾਣ ਦਾ ਸੱਦਾ, ਤੇ ਉਹਦੇ ਲਈ ਤਿਆਰੀਆਂ ਦੀਆਂ ਫੁੱਲ ਰੱਖਣੀਆਂ।
ਮੀਂਹ ਦੇ ਨਾਲ ਵੀ ਠੰਡ ਵੱਧਦੀ ਹੈ। ਇਹ ਇਸ ਪਿਛੋਕੜ ਦੀ ਜੇ ਗੱਲ ਕਰੀਏ ਤਾਂ ਜਦੋਂ ਮੀਂਹ ਪੈਂਦਾ ਤਾਂ ਠੰਡ ਹੋਰ ਵੱਧ ਜਾਂਦੀ ਹੈ। ਅੱਜ ਧੁੰਦ ਦੇ ਕਰਕੇ ਜਿਹੜੀ ਹਵਾ ਨਹੀਂ ਸੀ ਚੱਲਦੀ, ਅੱਜ ਹਵਾ ਵੀ ਚੱਲ ਰਹੀ ਹੈ ਤੇ ਹਵਾ ਦੇ ਨਾਲ ਜਿਹੜੀ ਠੰਡ ਹੈ ਉਹਦੇ 'ਚ ਵਾਧਾ ਹੋਇਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਗੱਲ ਕਰੀਏ ਪੰਜਾਬ ਦੀ ਜਾਂ ਪਟਿਆਲਾ ਜ਼ਿਲ੍ਹੇ ਦੇ ਲੋਕਾਂ ਦੀ ਤਾਂ ਉਹਨਾਂ ਨੂੰ ਠੰਡ ਦਾ ਸਾਹਮਣਾ ਕਰਨਾ ਪੈਣਾ।
ਢਿੱਲੀ ਨਹੀਂ ਗੱਲ ਕਰਨੀ, ਕਿਉਂਕਿ ਹਲੇ ਤੁਹਾਨੂੰ ਪਤਾ ਹੀ ਹੈ ਵੀ ਸਰਕਾਰਾਂ ਕਿਵੇਂ ਤਕੜਮਬਾਜ਼ੀਆਂ ਖੇਡਦੀਆਂ ਹੁੰਦੀਆਂ ਨੇ, ਇਹ ਮੀਟਿੰਗਾਂ 'ਚ ਉਲਝਾ ਕੇ ਛੱਡ ਦਿਆਂਗੇ, ਛੁਡਾ ਦਿਆਂਗੇ ਜੀ।
ਬੇਸ਼ੱਕ ਅੱਜ ਧੁੱਪ ਨਿਕਲਣ ਦੀ ਉਮੀਦ ਜਗੀ ਹੈ ਕਿ ਧੁੰਦ ਛਟੀ ਹੈ, ਪਰ ਲਗਾਤਾਰ ਜਿਹੜੀ ਕਿਣਮਣ ਕਣੀ ਹੋ ਰਹੀ ਹੈ ਤੇ ਹਵਾ ਚੱਲ ਰਹੀ ਹੈ, ਉਹਦੇ ਨਾਲ ਜਿਹੜੀ ਠੰਡ ਹੈ ਉਹਦੇ ਵਿੱਚ ਲਗਾਤਾਰ ਵਾਧਾ ਹੋਣਾ ਹੈ।
ਭਾਨਾ ਮੈਂ ਫੇਰ ਕਹਿੰਦਾ ਹਲੇ ਨਹੀਂ ਛੱਡਿਆ, ਹਲੇ ਨਹੀਂ ਰਿਹਾ ਹੋਇਆ,
ਜੀ ਸਰਬਜੋਤ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਮਨੋਜ, ਮੇਰੇ ਸਹਿਯੋਗੀ ਪਟਿਆਲਾ ਤੋਂ live ਮੌਜੂਦ ਸੀ।
ਪਰਚੇ ਪਤਾ ਨਹੀਂ ਹੋਰ ਕਿੰਨੇ ਕੁ ਤਿਆਰ ਕਰੀ ਬੈਠੇ ਆ। ਕੱਲ ਨੂੰ ਜਿਹੜੀ ਗਿਆਰਾਂ ਵਜੇ ਗੱਲ ਸਾਹਮਣੇ ਆਉਣੀ ਹੈ ਦੁਬਾਰਾ ਮੀਟਿੰਗ 'ਚ, ਉਹ ਦੱਸ ਦਾਂਗੇ।
ਬਹੁਤ ਬਹੁਤ ਸ਼ੁਕਰੀਆ ਉਹਨਾਂ ਦਾ, ਉਹਨਾਂ ਨੇ ਜੋ ਮੌਸਮ ਦਾ ਤਾਜ਼ਾ ਅਪਡੇਟ ਸਾਡੇ ਨਾਲ ਸਾਂਝਾ ਕੀਤਾ।
ਬਿਨਾਂ ਸ਼ਰਤ ਰਿਹਾਈ, ਕੋਈ ਜ਼ਮਾਨਤ ਨਹੀਂ ਕਰਾਉਣੀ, ਕੋਈ ਜ਼ਮਾਨਤ ਭਰਾਉਣੀ ਨਹੀਂ, ਤੇ ਕੋਈ ਆਪਾਂ ਜਿਹੜਾ ਪਰਚਾ ਉਹਦਾ ਸਾਰੇ ਰੱਦ ਹੋਣੇ ਚਾਹੀਦੇ।
ਬਹੁਤ ਬਹੁਤ ਸ਼ੁਕਰੀਆ। ਅੰਕਿਤ ਦੁਤਾਨੀ ਪੰਚਕੁਲਾ ਤੋਂ ਮੇਰੇ ਸਹਿਯੋਗੀ live ਜੁੜੇ ਸੀਗੇ ਤੇ ਆਉਣ ਵਾਲੇ ਦਿਨਾਂ 'ਚ ਕਹਿ ਸਕਦੇ ਹਾਂ ਕਿ ਜੋ ਠੰਡ ਤੋਂ
ਜਿਹੜਾ ਇੱਕ
ਨਹੀਂ, ਇਹਨਾਂ ਨੇ ਬੁਲਾਇਆ ਸੀ, ਆਪਣੀ ਗੱਲ ਰੱਖਤੀ।
ਰਾਹਤ, ਨਿਜਾਤ ਮਿਲਣ ਵਾਲੀ ਨਹੀਂ ਹੈ। ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ।
ਇਹ ਕਹਿੰਦੇ ਉੱਪਰ ਅਸੀਂ ਆਪਣੇ ਅਫਸਰਾਂ ਨਾਲ ਗੱਲ ਕਰਾਂਗੇ, ਆਪਣੀ ਜਿਹੜੀ ਸਰਕਾਰ ਨਾਲ ਗੱਲ ਕਰਨਗੇ, ਤੇ ਉਹ ਗੱਲਬਾਤ ਕੱਲ ਨੂੰ ਦੁਬਾਰਾ ਗਿਆਰਾਂ ਵਜੇ ਫੇਰ ਰੱਖੀ।
ਮੀਂਹ ਦੇ ਨਾਲ ਗੜੇਮਾਰੀ ਹੋਣ ਦੀ ਵੀ ਸੰਭਾਵਨਾ ਜ਼ਾਹਰ ਕੀਤੀ ਗਈ।
ਅਹ ਤੁਹਾਨੂੰ ਕੀ ਲੱਗਦਾ ਇਕੱਠ ਨੂੰ ਦੇਖ?
ਨਹੀਂ ਦੇਖੋ, ਇਹ ਤਾਂ ਇਹ ਤਾਂ ਸਰਕਾਰ ਨੂੰ, ਮੇਰੀ ਗੱਲ ਸੁਣ, ਉਹਨੇ ਕੋਈ ਜ਼ਬਰ ਥੋੜੀ ਕੀਤਾ, ਉਹ ਕੋਈ ਅੱਤਵਾਦੀ ਫੜਿਆ ਇਹਨਾਂ ਨੇ ਜਿਹੜੇ ਤਰੀਕੇ ਨਾਲ ਮੁਕੱਦਮੇ ਦਰਜ ਕਰ ਰਹੇ ਆ ਤੇ ਕੁੱਟਮਾਰ ਹਲੇ ਵੀ ਕਰੀ ਜਾਂਦੇ ਉਹਦੀ। ਆਹ ਕੱਲ ਮੋਹਾਲੀ ਸੀ ਸਟਾਫ ਦੇ ਚ ਲਿਜਾ ਕੇ ਜੋ ਬਰਫ਼ ਦੀਆਂ ਸਿੱਲੀਆਂ ਤੇ ਲਟਾਇਆ ਜਾ ਰਿਹਾ ਬਰਫ਼ ਤੇ, ਤੇ ਉੱਤੇ ਸਿਰ 'ਚ ਪਾਣੀ ਪਾ ਤੇ ਮੂੰਹ 'ਚ ਪਾਣੀ ਪਾਇਆ ਜਾ ਰਿਹਾ। ਇਹ ਘਾਣ ਹੋ ਰਿਹਾ ਜਵਾਨੀ ਦਾ। ਇਹ ਤਾਂ ਹਲੇ ਦੇਖਣਗੇ, ਇਹ ਤਾਂ ਹਲੇ ਕੱਲ ਵਾਲਾ ਇਕੱਠ ਕੀ ਇਦੋਂ ਹਜ਼ਾਰ ਗੁਣਾ ਇਕੱਠ ਜ਼ਿਆਦੇ, ਰੋਹ ਲੋਕਾਂ 'ਚ ਵਧੀ ਜਾਂਦਾ। ਉਹਦੇ ਭਰਾ ਦੇ ਵੀ ਪਰਚਾ ਦੇਤਾ। ਜਿਹੜੇ ਕਿੱਥੇ ਕੱਲ ਵਾਲਾ ਲੋਕਾਂ ਦਾ ਰੋਹ ਦੇਖ ਕੇ ਸਰਕਾਰ ਨੇ ਭਾਈ ਗਲਤ ਹੋ ਰਿਹਾ ਜੋ ਹੋ ਰਿਹਾ ਭਾਨੇ ਨਾਲ, ਪਿੱਛੇ ਹਟਣਾ ਸੀ, ਉਹਦੀ ਬਜਾਏ ਪਰਚਾ ਹੋਰ ਦਿੱਤਾ। ਸੋ ਇਸ ਕਰਕੇ ਇਹ ਤਿਆਰੀ ਰੱਖਿਓ, ਕਿਉਂਕਿ ਇਹ ਬਹੁਤ ਤਰੀਕੇ ਨਾਲ ਆਪਣੀਆਂ ਚਾਲਾਂ ਸਰਕਾਰ ਖੇਡਦੀ ਹੁੰਦੀ ਹੈ। ਲੋਕਾਂ ਨੂੰ ਕਿਵੇਂ ਲੀਹੋਂ ਲਾਹੁਣਾ, ਕਿਵੇਂ ਖਦੇੜਨਾ, ਕਿਵੇਂ ਆਪਸ ਵਿੱਚ ਲੋਕਾਂ ਨੂੰ ਝੋਲਾ ਪਾ ਕੇ ਗੱਲ ਲੰਮੀ ਸੁੱਟ ਦਿਓ, ਲਮਕਾ ਦਿਓ, ਆਪੇ ਲੋਕ ਥੱਕ ਜਾਂਦੇ ਆ। ਪਰ ਆਪਾਂ ਥੱਕਣਾ ਨਹੀਂ। ਇੱਕ ਤੇ ਤਿੰਨ ਦਾ ਵੱਡਾ ਪ੍ਰੋਗਰਾਮ ਹੈ, ਉਹਦੇ ਤਿਆਰੀ ਕਰਕੇ ਫੁੱਲ ਆਉਣੀ ਹੈ। ਲੰਗਰ ਪ੍ਰਸ਼ਾਦੇ ਲੈ ਕੇ, ਸਭ ਸਮਾਨ ਲੈ ਕੇ ਪਹੁੰਚ ਜਿਓ।
ਕੋਈ ਸ਼ਰਤਾਂ ਵੀ ਰੱਖਣ ਦੀ ਗੱਲ ਕੀਤੀ ਗਈ ਅੱਜ ਕੋਈ ਮੀਟਿੰਗ
ਕੋਈ ਸ਼ਰਤ ਨਹੀਂ, ਗੱਲ ਇੱਕੋ ਹੀ ਤੇ ਨਿਬੇੜੀ ਆ, ਬਿਨਾਂ ਸ਼ਰਤ ਰਿਹਾਈ, ਪਰਚੇ ਰੱਦ।
ਪ੍ਰਸ਼ਾਸਨ?
ਨਾ ਅਗਲੀ ਮੀਟਿੰਗ ਕਰੇ ਕੱਲ ਨੂੰ ਅਫਸਰਾਂ ਦੇ ਨਾਲ ਤੁਹਾਡੀ ਕਰਾ ਦਿਆਂਗੇ, ਤੇ ਉਹਨਾਂ ਨੇ ਆਪਣੀ ਗੱਲ ਉੱਪਰ ਕੀਤੀ ਹੈ। ਇਹ ਗੱਲ ਕੱਲ ਨੂੰ ਤੈਅ ਹੋਣੀ ਹੈ।